ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ ਚੋਬਰੋ, ਕਾਇਮ ਹੋ? ਤੇ ਆਪਾਂ ਵੀ ਕਾਇਮ ਆ। ਦੇਖਦੇ ਹਾਂ ਅੱਜ ਟਰੈਕਟਰ ਦਾ ਕਰਦੇ ਹਾਂ ਕੁਛ, ਰੇਸ ਰੂਸ ਖੋਲ੍ਹਣ ਦੀ ਸਲਾਹ ਜੀ ਬਣਦੀ ਆ ਤੇ ਦੇਖਦੇ ਹਾਂ ਰੇਸ ਰੂਸ ਪੱਟਦੇ ਹਾਂ। ਤੇ ਵਿਹਲੇ ਸੀਗੇ ਆਪਾਂ, ਇੱਕ ਆਪਾਂ ਨੇ ਸਿਲੰਸਰ ਵੀ ਚੇਂਜ ਕਰਨਾ ਤੇ ਉਹ ਗਿਆ ਹੋਇਆ ਸੀਗਾ ਕਿਸੇ ਕੋਲ, ਤੇ ਉਹ ਤੋਂ ਲੈ ਕੇ ਆਉਂਦੇ ਆਪਾਂ ਤੇ ਫਿਰ ਚੇਂਜ ਕਰਦੇ ਹਾਂ ਆਪਾਂ ਨਾ। ਤੇ ਨਾਲੇ ਵਿਹਲੇ ਜਿਹੇ ਸੀਗੇ, ਮੈਂ ਕਿਹਾ ਚੱਲ ਲਾਈਟ ਲੂਟ ਵੀ ਲਾ ਲੈਂਦੇ ਹਾਂ, ਨਾਲੇ ਟਾਈਮ ਪਾਸ ਜਿਹਾ ਹੋ ਜਾਊਗਾ ਤੇ ਨਾਲੇ ਬਲੌਗ ਜਿਹਾ ਬਣ ਜਾਊਗਾ ਨਾ, ਕਿਉਂਕਿ 2-3 ਦਿਨ ਨਹੀਂ, 2-3 ਦਿਨ ਨਹੀਂ, 4-5 ਦਿਨ ਹੋ ਗਏ ਆਪਾਂ ਨੇ ਬਲੌਗ ਵੀ ਨਹੀਂ ਪਾਇਆ ਸੀਗਾ ਨਾ, ਤਾਂ ਕਰਕੇ ਫਿਰ ਬਲੌਗ ਵੀ ਪੈ ਜਾਊਗਾ ਆਪਣਾ। ਤੇ ਨਾਲੇ ਥੋੜ੍ਹੀ ਛੇੜਖਾਨੀ ਜਿਹੀ ਕਰ ਲੈਂਦੇ ਟਰੈਕਟਰ ਨਾਲ ਆਪਾਂ, ਰੇਸ ਰੂਸ ਪੱਟ ਦਿੰਦੇ ਹਾਂ ਤੇ ਕਰਦੇ ਹਾਂ, ਦੇਖਦੇ ਹਾਂ ਕਿੰਨੇ ਕੁ ਤੱਕ ਜਾਂਦਾ, ਜਿੰਨੇ ਕੁ ਪੱਟ ਕੇ ਉਨੇ ਕੁ ਦੇਖਦੇ ਹਾਂ, ਸੀਲ ਲੱਗੀ ਵੀ ਹਾਲੇ ਤਾਂ। ਚਲੋ ਕਰਦੇ ਹਾਂ ਆਪਾਂ। ਵਾਹ ਜੀ ਵਾਹ, ਚੋਬਰ ਨੇ ਕਹਿਣਾ ਅੱਜ ਧੰਨ ਭਾਗ ਮੇਰੇ ਕੋਲ ਵੀ ਆਇਆ, ਕਿਉਂਕਿ ਕੰਮ ਕੋਈ ਹੁੰਦਾ ਨਹੀਂ ਆਪਾਂ ਨੂੰ, ਤੇ ਜਿੱਥੇ ਖੜ੍ਹਾ ਦਿੰਦੇ ਆ ਬਸ ਉੱਥੇ ਹੀ ਖੜ੍ਹ ਗਿਆ। ਤੇ ਇੱਕ ਆਪਾਂ ਨੇ ਇਹਦੀਆਂ ਲਾਈਟਾਂ ਚੇਂਜ ਕਰਨੀਆਂ, ਦੇਖਦੇ ਹਾਂ ਜੇ ਸਰਹੰਦ ਗਏ ਆਪਾਂ ਫਿਰ ਉੱਥੋਂ ਲੈ ਕੇ ਆਵਾਂਗੇ, ਨਹੀਂ ਫਿਰ ਸਪੈਸ਼ਲ ਜਾਣਾ ਪੈਣਾ। ਤੇ ਆਹ ਆਪਾਂ ਲਾਈਟਾਂ ਚੱਕ ਲਿਆਏ ਸੀਗੇ, ਦੇਖਦੇ ਹਾਂ ਹੁਣ ਇਹ 'ਚ ਆਪਾਂ ਕਿਹੜੀਆਂ ਕਿਹੜੀਆਂ ਖੋਲ੍ਹੀਆਂ ਹੋਈਆਂ ਸੀਗੀਆਂ ਹੈ ਨਾ। ਤੇ ਇੱਕ ਇੱਥੇ ਵਾਲੀ ਸੀਗੀ ਹਿੱਸੇ ਜਿਹੀ ਵਾਲੀ, ਤੇ PCR ਵਾਲੀ ਹਿੱਸੇ ਵਾਲੀ ਲੰਬੀ। ਤੇ ਇੱਧਰ ਪੌਲ ਵਾਲਿਆਂ ਦੇ ਕੰਮ ਦੇਖੋ, ਟਰਾਲੀ ਆਇਓ ਛੱਡ ਕੇ, ਨਾ ਪਰਾਲੀ ਕੱਢੀ ਹੇਠਾਂ ਤੇ, ਤੇ ਨਾ ਮੈਟ ਜਾਂ ਤਾਰਿਆ। ਹੁਣ ਦੇਖਦੇ ਹਾਂ ਆਪਾਂ ਕੱਢੂਗੇ ਕਿਸੇ ਦਿਨ, ਕੱਲ੍ਹ ਕੁੱਲ੍ਹ ਨੂੰ ਕਰ ਦੂੰਗੇ ਇਹਨੂੰ ਵੀ, ਖਾਲੀ ਖੁੱਲੀ ਕਰ ਦੂੰਗੇ ਉੱਤੇ, ਤੇ ਤਰਪਾਲਾਂ ਵੀ ਸ਼ਾਇਦ ਤਾਰ ਦਈਏ ਕੱਲ੍ਹ ਨੂੰ ਆਪਾਂ, ਕਿਉਂਕਿ ਹੈ ਨਾ। ਤੇ ਦੇਖਦੇ ਹਾਂ ਫਿਰ ਕਰਦੇ ਹਾਂ ਇਹਨਾਂ ਨੂੰ, ਦੇਖਦੇ ਹਾਂ ਉੱਥੋਂ ਬੈਠ ਕੇ ਦੇਖਦੇ ਹਾਂ ਕਿਹੜੀ ਕਿਹੜੀ ਲਾਈਟ ਆ, ਫਿਰ ਦੇਖਦੇ ਹਾਂ ਕਿਹੜੀ ਕਿਹੜੀ ਲਾਈਏ ਆਪਾਂ। ਹਾਂਜੀ, ਤੇ ਲਾਈਟਾਂ ਆਪਣੀਆਂ ਨਿਕਲੀਆਂ, ਇੱਕ ਨਿਓਨ ਲਾਈਟ ਨਿਕਲੀ ਆ ਵਾਲੀ, ਤੇ ਇੱਕ ਆਪਣੀ ਆ ਹੈਗੀ ਆ PCR, ਇਹ ਆਪਣੇ ਹਿੱਸੇ ਪਰ ਲੱਗ ਜਾਣੀ, ਇਹ ਤਾਂ ਲਾਉਂਦੇ ਆ ਹੈ ਨਾ। ਤੇ ਇੱਕ ਆਪਣੀਆਂ ਜਿਹੜੀਆਂ ਹੇਠਾਂ ਲੱਗੀਆਂ ਹੋਈਆਂ ਸੀਗੀਆਂ ਦੋ ਰੰਗ ਵਾਲੀਆਂ ਤੇ ਪੀਲੀਆਂ ਤੇ ਲਾਲ, ਦੇਖਦੇ ਹਾਂ ਸ਼ਾਇਦ ਇਹ ਰਹਿਣ ਦੀਏ, ਕਿਉਂਕਿ ਇੱਦਾਂ ਨਾ ਇੱਕ ਜਿਹੜਾ ਅੱਜ ਕੱਲ੍ਹ ਚੱਲਦਾ ਸਟਾਰ ਦਾ ਜਿਹੜਾ ਹਿੱਸੇ ਉਹ ਹੇਠਾਂ ਲੱਗਦਾ ਜਮੇ, ਤੇ ਉਹਦੀ ਸਲਾਹ ਜੀ ਬਣਦੀ ਆ ਤੇ ਉਹਨੂੰ ਲਾਉਂਦੇ ਆ। ਦੇਖਦੇ ਹਾਂ ਜੇ ਚਮਕੌਰ ਸਾਹਿਬ ਮਿਲ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਇਹੀ ਲਾ ਦਾਂਗੇ ਆਪਾਂ ਨਾ, ਹੋਰ ਤਾਂ ਆਪਾਂ ਕੁਛ ਕਰ ਨਹੀਂ ਸਕਦੇ। ਜੇ ਮਿਲ ਗਿਆ ਤਾਂ ਵਧੀਆ ਗੱਲ ਆ, ਜੇ ਨਹੀਂ ਮਿਲਿਆ ਤਾਂ ਫਿਰ ਫਲੈਸ਼ਰ ਲਿਆ ਕੇ ਫਿਰ ਆਪਾਂ ਇਹਨੂੰ ਹੀ ਚੱਲਦਿਆਂ ਕਰ ਲਾਂਗੇ ਨਾ, ਫਿਰ ਇਹੀ ਲਾ ਦਾਂਗੇ। ਚਲੋ ਇੰਨੇ ਨੂੰ ਆਪਾਂ PCR ਲਾਉਂਦੇ ਹਾਂ ਤੇ ਪਹਿਲਾਂ ਰੇਸ 'ਚ ਹੀ ਪੱਟਦੇ ਹਾਂ ਹੈ ਨਾ, ਇੰਨੇ ਨੂੰ ਧੁੱਪਾਂ 'ਚ ਪਈਆਂ ਰਹਿਣਗੀਆਂ, ਜੇ ਠੰਡ ਠੁੰਡ ਕਰਕੇ ਆਕੜੀ ਵੀ ਆ। ਤੇ ਇੰਨੇ ਨੂੰ ਆਪਾਂ ਪੱਟਦੇ ਹਾਂ ਰੇਸ ਰੂਸ, ਇਹ ਖੋਲ੍ਹਣਾ ਵੀ ਪੈਣਾ।
ਚਲੋ ਇਹਨੂੰ ਖੋਲ ਦਈਏ ਪਹਿਲਾਂ ਹਨਾ। ਲਓ ਜੀ, ਚੱਕ ਤੀ ਆਪਾਂ ਨੇ ਸ਼ੋ ਤੇ ਖੋਲਦੇ ਹੁਣ ਆਪਾਂ ਰੇਸ। ਨਿਕਲਿਆ ਭਾਈ, ਆਹ ਦੇਖੋ ਸੀਲ ਆ, ਸੀਲ ਲੱਗੀ ਹੋਈ ਆ, ਆਪਾਂ ਜਮੀ ਰੇਸ ਨਹੀਂ ਪੱਟੀ ਹੈਗੀ। ਤੇ ਅੱਜ ਕਰਦੇ ਆ ਇਹਨੂੰ ਪੱਟ ਕੇ ਘੱਟੋ ਘੱਟ 3000 ਤੱਕ ਦਾ ਕਰਦੇ ਆ, ਬਾਕੀ ਦੇਖ ਲਾਂਗੇ ਜਿੰਨੇ ਕੁ ਤੱਕ ਜਾਂਦਾ ਨਾ। ਥੋੜ੍ਹੀ ਜਿਹੀ ਪੱਟ ਕੇ ਦੇਖਦੇ ਹਾਂ। ਤੇ ਇਹਨੂੰ ਸ਼ਾਇਦ ਟਰਬੋ ਵੀ ਲੱਗ ਜਾਵੇ ਥੋੜ੍ਹੇ ਕੁ ਟਾਈਮ 'ਚ। ਸੀਜ਼ਨ ਸੂਜ਼ਨ ਲਾ ਲਈਏ, ਸੀਜ਼ਨ ਤੋਂ ਬਾਅਦ ਫਿਰ ਦੇਖਦੇ ਹਾਂ, ਸ਼ਾਇਦ ਟਰਬੋ ਵੀ ਲੱਗ ਜਾਵੇ। ਤੇ ਹੁਣ ਪੱਟੀਏ ਸੀਲ ਅਤੇ ਪੇਚਕਸ ਲਿਆਉਂਦੇ ਹਾਂ। ਪੰਪ ਦਾ ਆਪਾਂ ਨੂੰ ਤੇਲ ਤੂਲ ਦਾ ਪਤਾ ਨਹੀਂ ਹੈਗਾ ਕਿੱਥੇ ਤੇ ਵੱਧਦਾ ਵੁੱਧਦਾ, ਨਹੀਂ ਆਪਾਂ ਉਹ ਵੀ ਛੇੜਖਾਨੀ ਕਰਕੇ ਦੇਖ ਲੈਂਦੇ ਹਾਂ ਨਾ। ਤਾਂ ਕਰਕੇ ਆਪਾਂ ਪੰਗੇ ਨਾ ਲਈਏ ਤਾਂ ਵਧੀਆ ਗੱਲ ਆ, ਕਿਉਂਕਿ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਨਹੀਂ ਨਾ, ਤੇ ਫਿਰ ਆਪਾਂ ਪੰਗਾ ਤਾਂ ਕਾਹਨੂੰ ਲੈਣਾ। ਰੇਸ ਦਾ ਪਤਾ, ਆਪਾਂ ਰੇਸ ਪੱਟ ਦਿੰਦੇ ਹਾਂ ਨਾ। ਚਲੋ ਪੱਟ ਦਈਏ ਰੇਸ ਰੂਸ ਤੇ ਕਰ ਦਈਏ ਚੋਬਰ ਨੂੰ 3000 ਤੱਕ ਜਾਂਦਾ। ਲੋ ਜੀ, ਜਿੰਨੀ ਕੁ ਰੇਸ ਥੋੜ੍ਹੀ ਜਿਹੀ ਪੱਟ ਹੋਈ ਆ ਤੇ ਆਪਾਂ ਨੇ ਪੱਟ ਤੀ ਹੈ ਨਾ। ਤੇ ਬਾਕੀ ਟਰੈਕਟਰ ਸਟਾਰਟ ਕਰੇ ਤੇ ਪਤਾ ਲੱਗਣਾ, ਤਾਂ ਸਟਾਰਟ ਟਰੈਕਟਰ ਹੋਇਆ ਨਹੀਂ ਹੈਗਾ। ਮਾੜੀ ਗੱਲ ਹੋ ਗਈ ਬਹੁਤ ਜ਼ਿਆਦਾ, ਸੋ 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 ਸੈਡ। ਤੇ ਕਾਫੀ ਦਿਨ ਹੋ ਗਏ, ਮੈਂ ਕਹਿੰਦਾ ਘੱਟੋ ਘੱਟ 10-15 ਦਿਨ ਹੋ ਗਏ ਟਰੈਕਟਰ ਖੜ੍ਹੇ ਨੂੰ, ਤਾਂ ਕਰਕੇ ਫਿਰ ਸਟਾਰਟ ਸਟੂਟ ਨਹੀਂ ਹੋਇਆ। ਦੇਖ ਲੈਂਦੇ ਇੱਕ ਵਾਰ ਟਰਾਈ ਕਰਕੇ, ਫਿਰ ਹੋਇਆ ਤਾਂ ਹੈ ਨਹੀਂ। ਮੈਂ ਦੋ ਵਾਰ ਟਰਾਈ ਕਰਕੇ ਦੇਖ ਲਈ। ਚਲੋ ਕੋਈ ਨਹੀਂ, ਧੱਕਾ ਲਾ ਕੇ ਕਰਦੇ ਹਾਂ ਇਹਨੂੰ ਸਟਾਰਟ ਆਪਾਂ ਨਾ। ਲਓ ਜੀ, ਹੁਣ ਆਪਾਂ ਲਾਉਂਦੇ ਹਾਂ ਲਾਈਟ ਤੇ ਆਪਾਂ ਲੈ ਆਏ ਫੈਵਿਕ ਬਾਜੀ ਬਾ। ਤੇ ਹੁਣ ਆਪਾਂ ਲਾਉਂਦੇ ਹਾਂ ਇੱਥੇ ਤੇ ਇੱਥੇ ਤੱਕ ਲਾਉਂਦੇ ਹਾਂ ਤੇ ਕਰਦੇ ਹਾਂ। ਲਓ ਜੀ, ਤੇ ਆਪਾਂ ਇਹਨੂੰ ਕਰ ਦਈਏ ਸਾਫ਼ ਸਾਰੀ ਨੂੰ ਹਨਾ, ਤੇ ਫਿਰ ਲਾਉਂਦੇ ਹਾਂ ਆਪਾਂ ਇਹਦੇ ਪਰ ਲਾਈਟ। ਫੈਵਿਕ ਨਾਲ ਲੱਗੂਗੀ ਫਿਰ ਆਇਆ ਨਾ, ਫਿਰ ਉਤਰੂਗੀ ਨਹੀਂ। ਫੈਵਿਕ ਕਿੱਥੇ ਰੱਖਤਾ ਮੈਂ? ਫੈਵਿਕ ਕਹਾਂ ਰੱਖ ਦਿਆ ਹੈ?
ਲੋ ਵੀ ਹੋ ਗਿਆ, ਮਿਲ ਗਿਆ, ਮਿਲ ਗਿਆ, ਮਿਲ ਗਿਆ। ਤੇ ਚਲੋ, ਤੇ ਆਪਾਂ ਇਹਨੂੰ ਇੱਥੇ ਦੇ ਇੱਦਾਂ ਸਟਾਰਟ ਕਰ ਲੈਂਦੇ ਹਾਂ ਨਾ, ਤੇ ਲਾ ਦਈਏ, ਤੇ ਮਿਲਦੇ ਹਾਂ ਫਿਰ ਆਪਾਂ ਬਾਅਦ ਚ ਨਾ, ਸਿਰੇ ਤੱਕ ਹੀ ਲਾਉਂਦੇ ਹਾਂ। ਲਓ ਜੀ, ਤੇ ਆਪਣੀ ਲਾਈਟ ਹੋ ਗਈ ਫਾਈਨਲ ਡਨ, ਸਿਰੇ ਤੱਕ ਲੱਗ ਗਈ। ਤੇ ਹੁਣ ਇਹਦੀ ਸੋਚ ਰਹੇ ਹਾਂ ਵੀ ਸੁੱਚ ਲਾ ਦਈਏ ਜਾਂ ਫਿਰ ਪਾਰਕਿੰਗ ਨਾਲ ਕਰ ਦਈਏ। ਉਹੀ ਸੋਚ ਰਹੇ ਹਾਂ, ਜੇ ਤਾਂ ਪਾਰਕਿੰਗ ਨਾਲ ਕਰਨੀ ਆ ਫਿਰ ਤਾਂ ਇੱਥੇ ਵੀ ਹੋ ਜਾਣੀ, ਆਲੀ ਤਾਰ ਜਾਂਦੀ ਹੈ ਇੱਥੇ ਵੀ ਹੋ ਜਾਣੀ। ਤੇ ਜੇ ਆਪਾਂ ਮੂਹਰੇ ਨੂੰ ਇੱਦਾਂ ਕੱਢੂਗੇ ਫਿਰ ਸਹੀ ਜਿਹੀ ਨਹੀਂ ਲੱਗਣੀ ਹੈ ਨਾ। ਆਪਾਂ ਦੇਖਦੇ ਹਾਂ ਉੱਧਰ ਨੂੰ ਪਿੱਛੇ ਨੂੰ ਕੱਢ ਦਿੰਦੇ ਹਾਂ ਹੈ ਨਾ, ਪਿੱਛੇ ਨੂੰ ਕੱਢ ਕੇ ਇੱਥੇ ਜਿਹੀ ਦੇ ਦਈਏ ਤਾਰ ਹੈ ਨਾ, ਇੱਥੇ ਜਿਹੀ ਦੇ ਦਿੰਦੇ ਮੇਰੇ ਹਿਸਾਬ ਨਾਲ। ਚਲੋ ਦੇਖਦੇ ਹਾਂ ਬਾਕੀ ਸੈੱਟ ਜਿਹੀ ਕਰਕੇ ਉੱਧਰ ਨੂੰ। ਲਓ ਜੀ, ਆਪਣਾ ਹੋ ਗਿਆ ਫਾਈਨਲ। ਤੇ ਆਪਾਂ ਨੇ ਇੱਥੇ ਨੂੰ ਤਾਰ ਕੱਢ ਕੇ ਆਪਾਂ ਨੇ ਲਾਤਾ ਇੱਥੇ ਜੋੜ। ਤੇ ਜੇ ਆਪਾਂ ਨੇ ਹੇਠਾਂ ਵਾਲੀਆਂ ਲਾਈਆਂ, ਹੇਠਾਂ ਦਾ ਵੀ ਆਪਾਂ ਨੇ ਇੱਥੇ ਹੀ ਕਰ ਦੇਣਾ। ਇਹ ਹੋ ਗਿਆ ਪਾਰਕਿੰਗ ਤੇ ਆਪਣਾ। ਤੇ ਪਹਿਲਾਂ ਆਪਾਂ ਸੋਚਦੇ ਸੀ ਵੀ ਵਿੱਚ ਨੂੰ ਕਰ ਦਈਏ, ਫਿਰ ਆਪਾਂ ਨੇ ਇੱਥੇ ਹੀ ਕਰਤਾ। ਆਹ ਵਾਲੀ ਤਾਰ ਆ ਜਿਹੜੀ ਪਾਰਕਿੰਗ ਵਾਲੀ ਤਾਰ ਆ, ਇਹ ਆਪਾਂ ਨੇ ਇੱਥੇ ਹੀ ਸੈੱਟ ਕਰਤੀਆਂ ਸਾਰੀਆਂ। ਤੇ ਆਪਣੀ ਹੋ ਗਈ ਫਾਈਨਲ ਫਿਟਿੰਗ। ਇੱਥੇ ਲਾਤਾ ਆਪਾਂ ਨੇ ਫੈਬਰਿਕ ਵੀ ਤਾਰ ਇੱਧਰ ਨਾ ਜਾਵੇ ਹੈ ਨਾ, ਤਾਂ ਕਰਕੇ ਆਪਾਂ ਨੇ ਫਿਰ ਫੈਬਰਿਕ ਉੱਥੇ ਲਾ ਕੇ ਫਿਰ ਆਪਾਂ ਨੇ ਇੱਥੇ ਲਾਤਾ ਜੋੜ। ਤੇ ਹੋ ਗਿਆ ਆਪਣਾ ਡਨ। ਬਾਲ ਕੇ ਵੀ ਦਿਖਾਉਂਦੇ ਆ ਤੁਹਾਨੂੰ। ਹੋ ਗਈ ਨਾ ਐਂਡ ਗੱਲ ਬਾਤ। ਵਾਹ ਜੀ ਵਾਹ, ਵਾਹ ਜੀ ਵਾਹ। ਹਾਂਜੀ, ਤੇ ਆਪਾਂ ਚੱਲੇ ਮਕੜੌਨਿਆਂ ਨੂੰ। ਮੁੰਡੇ ਕੋਲ ਸਲਾਂਸਰ ਗਿਆ ਵਾ ਸੀਗਾ ਤੇ ਮੈਂ ਕਿਹਾ ਚਲੋ ਫੜ ਲਿਆਉਂਦੇ ਆ, ਦੇਖ ਲਾਂਗੇ ਜੇ ਚੇਂਜ ਕਰਨਾ ਹੋਇਆ ਤਾਂ ਚੇਂਜ ਕਰ ਦਾਂਗੇ, ਨਹੀਂ ਫਿਰ ਰਹਿਣ ਦਾਂਗੇ ਹਨਾ। ਕਿਉਂਕਿ ਆਪਾਂ ਨੂੰ ਘੱਟੋ ਘੱਟ ਸਾਲ ਕੁ ਹੋ ਗਿਆ ਸਲਾਂਸਰ ਚੇਂਜ ਕਰੇ ਨੂੰ, ਤਾਂ ਕਰਕੇ ਹੁਣ ਸਲਾਹ ਜਿਹੀ ਬਣਦੀ ਆ ਵੀ ਚੇਂਜ ਕਰ ਦਈਏ। ਬਾਕੀ ਦੇਖ ਲੈਂਦੇ ਆ, ਬਾਕੀ ਇਹ ਨਹੀਂ ਪਤਾ ਹਾਲੇ ਫੋਨ ਤਾਂ ਉਹਦਾ ਮਤਲਬ 15-20 ਦਿਨ ਹੋ ਗਏ ਪਹਿਲਾਂ ਇਹਨੂੰ ਵੀ ਸਲਾਂਸਰ ਲੈ ਜਾ। ਬਾਕੀ ਦੇਖਦੇ ਹਾਂ ਹੁਣ ਮਿਲੂਗਾ, ਪਤਾ ਨਹੀਂ ਮਿਲੂਗਾ ਨਾ, ਜਾ ਕੇ ਦੇਖਦੇ ਹਾਂ ਕਿਆ ਬਣਦਾ। ਹਾਂਜੀ, ਤੇ ਆਪਾਂ ਚੱਲੇ ਹੁਣ ਘਰ ਨੂੰ ਤੇ ਸਲਾਂਸਰ ਆਪਾਂ ਨੇ ਚੱਕ ਲਿਆ। ਤੇ ਗੰਦਾ ਜਿਹਾ ਹੋਇਆ ਵਾ, ਧੋ ਲਾਂਗੇ ਜਾ ਕੇ, ਧੋ ਕੇ ਫਿਰ ਪਾ ਲਾਂਗੇ, ਜੇ ਮਿਲਦਾ ਹੋਵੇ ਤਾਂ ਪਾ ਲਾਂਗੇ, ਹਨਾ, ਨਹੀਂ ਫਿਰ ਆਪਾਂ ਰਹਿਣ ਦਾਂਗੇ ਫਿਰ ਹਨਾ। ਜੀ, ਇੱਕ ਤਾਂ ਨਾ ਸੜਕਾਂ ਵਾਲੇ ਪਤਾ ਨਹੀਂ ਕਿੱਥੋਂ ਮਿੱਟੀ ਲਿਆਉਂਦੇ ਆ, ਕਿੱਥੋਂ ਨਹੀਂ। ਮਿੱਟੀ ਉਹ ਮਿੱਟੀ ਕਰੀ ਪਈ ਆ, ਪਤਾ ਨਹੀਂ ਕਿੱਧਰ ਦੇ ਕਿੱਧਰ ਨੂੰ ਚਲਾਉਣਾ ਇਹਨਾਂ ਨੇ।
ਰੋਡ ਦਾ ਹੀ ਕੋਈ ਸਮਝ ਨਹੀਂ ਆਉਂਦੀ ਕਿੱਧਰ ਨੂੰ ਚਲਾਉਣੀ ਆ ਕਿੱਧਰ ਨੂੰ ਨਹੀਂ, ਕੁਛ ਨਹੀਂ ਪਤਾ, ਇਹ ਤਾਂ ਬਣੇ ਤੇ ਹੀ ਪਤਾ ਲੱਗਣਾ। ਬਣਦਾ ਵੀ ਪਤਾ ਨਹੀਂ ਕਦ ਕੁ ਤਿਆਰ ਹੋਊਗਾ। ਆਹ ਵੀ ਪੁਲ ਲੱਗ ਰਿਹਾ ਹਲੇ, ਇਹ ਵੀ ਨਹੀਂ ਲੱਗਿਆ। ਤੇ ਇੱਧਰ ਪਿੰਡ ਵਾਲੀ ਸੜਕ ਦਾ ਮਾਰਿਆ ਪਿਆ, ਗਟਕਾ ਜਿਹਾ ਪਾਤਾ, ਲੁੱਕ ਲੱਕ ਪਾਈ ਹੋਣੀ ਹੈਗੀ ਹਲੇ। ਚਲੋ ਚੱਲਦੇ ਹਾਂ ਆਪਾਂ ਘਰ ਹਨਾ, ਤੇ ਮਿਲਦੇ ਹਾਂ ਆਪਾਂ ਘਰ ਜਾ ਕੇ। ਹਾਂਜੀ, ਤੇ ਆਪਾਂ ਨੇ ਨਟ ਨੁਟ ਖੋਲ੍ਹਤੇ ਜਾਲੀਆਂ ਦੇ, ਤੇ ਹੁਣ ਆਪਾਂ ਇਹਨੂੰ ਧੋਂਦੇ ਹਾਂ ਤੇ ਫਿਰ ਕਰਦੇ ਹਾਂ ਆਪਾਂ ਚੇਂਜ ਇਹਨੂੰ ਸਲਾਂਸਰ ਨੂੰ। ਘਰੇ ਦੇਣਾ ਕੁਛ ਨਹੀਂ ਹੁੰਦਾ, ਆਪਾਂ ਕਿਹੜਾ ਟਰੈਕਟਰ ਚਲਾਉਂਦੇ ਹਾਂ ਹਨਾ, ਖੜ੍ਹਾ ਰਹੂਗਾ। ਤੇ ਚਲੋ ਧੋ ਕੇ ਮਾੜਾ ਜਿਹਾ ਧੁੱਪਾਂ ਜਿਹੀ 'ਚ ਸੁਕਾ ਲਾਂਗੇ ਨਾ, ਸੁੱਕ ਜਾਊਗਾ, ਇੰਨੇ ਨੂੰ ਆਪਾਂ ਉੱਧਰ ਸਲਾਂਸਰ ਖੋਲ੍ਹ ਦਾਂਗੇ। ਚਲੋ ਨਿਬੇੜ ਦਈਏ ਫਿਰ ਆਪਾਂ। ਮੋਟਰ ਮੋਟਰ ਪਰ ਵੀ ਗੇੜਾ ਗੂੜਾ ਮਾਰ ਕੇ ਆਉਂਦੇ, ਚਾਹ ਚੂਹ ਪੀ ਕੇ। ਵਾਹ ਜੀ ਵਾਹ, ਤੇ ਸਲਾਂਸਰ ਆਪਾਂ ਨੇ ਖੋਲ੍ਹਤਾ, ਇੱਦਾਂ ਹੀ ਚੱਕ ਦਈਏ, ਇੱਦਾਂ ਵੀ ਘੈਂਟ ਲੱਗੂਗਾ ਨਾ, ਪਰ ਓਵਰ ਹੋ ਜਾਣਾ। ਤੇ ਇਹਨੂੰ ਕਰਦੇ ਹਾਂ ਫਿੱਟ ਆਪਾਂ, ਤੇ ਫਿੱਟ ਦਾ ਹੋ ਗਿਆ, ਚੈੱਕ ਕਰੋ ਘੈਂਟ ਲੱਗਦਾ ਨਾ। ਤੇ ਨਟ ਨੋਟ ਕਰਦੇ ਹਾਂ, ਦੇਖਦੇ ਹਾਂ ਜਾਲੀਆਂ ਨੂੰ ਟਾਈ ਲੋਕ ਵੱਜਣੇ ਆ। ਜੇ ਤਾਂ ਟਾਈ ਲੋਕ ਹੋਏ ਆਪਣੇ ਕੋਲ ਤਾਂ ਆਪਾਂ ਫਿੱਟ ਕਰ ਦਾਂਗੇ, ਨਹੀਂ ਫਿਰ ਜਾਲੀਆਂ ਰਹਿਣ ਦੂੰਗੇ, ਜਾਲੀਆਂ ਆਪਾਂ ਬਾਅਦ 'ਚ ਕਰ ਦੂੰਗੇ ਤੇ ਇੱਕ ਨਹੀਂ ਇਕੱਲਾ ਪੈਪ ਜਿਹਾ ਕਰ ਲਾਂਗੇ ਨਾ। ਚਲੋ ਕਰ ਦਈਏ ਨਟ ਨੋਟ ਨਾ ਫਿਰ ਆਪਾਂ। ਨਟ ਵੀ ਐਨ ਚਿਣ ਕੇ ਰੱਖੇ ਵੇ ਆ, ਚਿਣ ਕੇ। ਦੇਖਦੇ ਹਾਂ ਗਰੀਸ ਲਾ ਲਈਏ ਹਲਕਾ ਜਿਹਾ ਨਾ, ਪਰ ਗਰੀਸ ਮੈਨੂੰ ਲੱਗਦਾ ਹੋਣਾ ਨਹੀਂ। ਚਲੋ ਇੱਦਾਂ ਹੀ ਕਰ ਦਿੰਦੇ ਆਪਾਂ। ਵਾਹ ਜੀ ਵਾਹ, ਤੇ ਸਲਾਂਸਰ ਆਪਣਾ ਹੋ ਗਿਆ ਫਿੱਟ। ਤੇ ਇੱਧਰ ਓਲਡ ਸਲਾਂਸਰ ਓਰੀਜਨਲ, ਤੇ ਆਹ ਤਾਂ ਹੋ ਗਿਆ। ਤੇ ਟਾਈ ਲੋਕ ਆਪਾਂ ਨੂੰ ਮਿਲੇ ਨਹੀਂ ਹੈਗੇ, ਤਾਂ ਕਰਕੇ ਫਿਰ ਆਪਾਂ ਚਮਕੌਰ ਸਾਹਿਬ ਜਾਵਾਂਗੇ ਤੇ ਆਪਾਂ ਟਾਈ ਲੋਕ ਲੈ ਕੇ ਫਿਰ ਜਾਲੀਆਂ ਫਿੱਟ ਹੋ ਜਾਣਗੀਆਂ। ਜਾਲੀਆਂ ਨਾਲੇ ਸੋਹਣਾ ਲੱਗਦਾ ਸਲਾਂਸਰ, ਐਂ ਤਾਂ ਬੇਕਾਰ ਜਿਹਾ ਲੱਗਦਾ ਜਮਾਂ ਹੀ ਹੈ ਨਾ। ਜਾਲੀਆਂ ਨਾਲ ਐਂ ਆ ਨਾ ਲੁੱਕ ਜਿਹੀ ਬਣ ਜਾਂਦੀ ਆ। ਤੇ ਚਲੋ ਆਪਾਂ ਖੇਤ 'ਚ ਵੀ ਦੇਖ ਕੇ ਆਉਣਾ, ਕਈ ਵਾਰ ਗੈਂ ਗੂੰ ਜਿਹੀ ਆ ਜਾਂਦੀ ਆ ਨਾ ਇੱਧਰ ਨੂੰ ਆਹ ਟਾਈਮ। ਤੇ ਚੱਲਦੇ ਹਾਂ ਹੁਣ ਆਪਾਂ। ਲਓ ਜੀ, ਫਾਈਨਲੀ ਹੋ ਗਿਆ ਸਟਾਰਟ। ਆਵਾਜ਼ ਚੈੱਕ ਕਰੋ, ਆਵਾਜ਼ ਬਹੁਤ ਜ਼ਿਆਦਾ। ਆਪਾਂ ਨੇ ਇਹਦੇ 'ਚੋਂ ਪੱਤੀਆਂ ਵੀ ਪਵਾਈਆਂ ਵੀਆਂ, ਪਰ ਆਵਾਜ਼ ਘਟੀ ਨਹੀਂ ਹੈਗੀ, ਬਹੁਤ ਜ਼ਿਆਦਾ ਆਵਾਜ਼ ਆ ਹਲੇ ਵੀ। ਜੇ ਪਹਿਲਾਂ ਸਟਾਰਟ ਕਰ ਲੈਂਦੇ ਫਿਰ ਤੁਹਾਨੂੰ ਰੇਸ ਦੇ ਕੇ ਦਿਖਾ ਦਿੰਦਾ ਵੀ ਕਿੰਨੇ ਆਪਾਂ ਨੇ ਰੇਸ ਖੋਲ੍ਹੀ ਆ ਨਾ। ਹੁਣ ਆਏ ਆ ਹੁਣ ਘੱਟ, ਫਿਰ ਤੁਹਾਨੂੰ ਪਤਾ ਹੀ ਆ।
ਲਓ ਜੀ, ਆਪਾਂ ਪੁੱਜ ਗਏ ਮੋਟਰ ਪਰ। ਤੇ ਇੱਧਰ ਆਪਣੀ ਕਣਕ, ਕਣਕ ਵਧੀਆ ਆਪਣੀ ਹੈ ਨਾ। ਚਲੋ ਸਾਰਿਆਂ ਦੀ ਉਹ ਵਧੀਆ ਇਸ ਵਾਰ ਤਾਂ, ਕਿਉਂਕਿ ਜਿਹੜੇ ਹਿਸਾਬ ਨਾਲ ਗਰਮੀ ਜਿਹੀ ਪੈ ਰਹੀ ਹੈ ਨਾ, ਉਹ ਹਿਸਾਬ ਨਾਲ ਮੈਨੂੰ ਲੱਗਦਾ ਕਣਕਾਂ ਬਹੁਤ ਛੇਤੀ ਆ ਜਾਣੀਆਂ ਹੈ ਨਾ। ਬਾਕੀ ਚਲੋ ਦੇਖੋ ਹੈ ਨਾ, ਮੀਂਹ ਵੀ ਕਹਿੰਦੇ ਆ, ਮੀਂਹ ਦੱਸਿਆ ਹੋਇਆ। ਤੇ ਇੱਕ ਮੈਨੂੰ ਮਿਲਾਵਟ ਜਿਹੀ ਲੱਗੀ ਇਸ ਵਾਰ ਸਾਰੇ ਬੀਜਾਂ 'ਚ ਹੈ ਨਾ। ਕਿਤੇ ਕਿਤੇ ਨਾ ਸਰ੍ਹੋਂ ਜਿਹੀ ਦਾ ਬੂਟਾ ਕਿਤੇ ਕਿਤੇ, ਇਹ ਪਤਾ ਨਹੀਂ ਕਾਹਤੇ। ਮੈਂ ਉੱਧਰ ਵੀ ਗਿਆ ਸੀਗਾ ਚਾਚੇ ਉਹਨਾਂ ਦੇ ਖੇਤਾਂ ਵੱਲ, ਤੇ ਉੱਧਰ ਵੀ ਸੀਗਾ, ਤੇ ਆਪਣੇ ਵੀ ਆ ਕਿਤੇ ਕਿਤੇ। ਪਤਾ ਨਹੀਂ ਇਹ ਬੀਜਾਂ ਬੂਜਾਂ 'ਚ ਮਿਲਾਵਟ ਆ, ਪਤਾ ਨਹੀਂ ਕੀ ਚੱਕਰ ਆ ਹੈ ਨਾ। ਹੁਣ ਬੀਜ 'ਚ ਹੋ ਸਕਦੀ ਆ, ਨਹੀਂ ਤਾਂ ਫਿਰ ਖੇਤ 'ਚ ਤਾਂ ਕਿਵੇਂ ਆ ਗਈ ਹੈ ਨਾ, ਕਿਉਂਕਿ ਇੱਕ ਦੇ ਖੇਤ 'ਚ ਆ ਜੂ, ਦੋ ਦੇ ਖੇਤ 'ਚ ਆ ਜੂ। ਤਕਰੀਬਨ ਮੈਂ ਜ਼ਿਆਦਾਤਰ ਦੇਖਿਆ ਸਾਰਿਆਂ ਦੇ ਹੀ ਆ। ਆਹ ਦੇਖੋ, ਬੀਜ 'ਚ ਹੋ ਸਕਦੀ ਆ ਮੇਰੇ ਹਿਸਾਬ ਨਾਲ ਤਾਂ। ਲਓ, ਆਹ ਲਓ, ਕਿਤੇ ਕਿਤੇ ਆ ਹੈ ਨਾ। ਤੇ ਗੁੱਲੀ ਡੰਡਾ ਤਾਂ ਆਪਣੇ ਹੈ ਨਹੀਂ, ਕਿਉਂਕਿ ਆਪਾਂ ਨੇ ਸੁੱਕੇ ਵਾਲੀ ਸਪਰੇਅ ਕਰਵਾਤੀ ਸੀਗੀ। ਡੰਗਰ ਆਇਆ ਵਾ ਲੱਗਦਾ ਕੋਈ ਆ। ਉੱਧਰ ਤਾਰ ਖੁੱਲ੍ਹੀ ਰਹਿ ਜਾਂਦੀ ਆ, ਉਹ ਸਾਹਮਣੇ ਨਾ ਤਾਰ ਖੁੱਲ੍ਹੀ ਕਰਕੇ ਫਿਰ ਆ ਊ ਜਾਂਦਾ, ਨਹੀਂ ਤਾਂ ਫਿਰ ਆਪਣੇ ਸਾਰੇ ਕਿਤੇ ਤਾਰਾਂ ਲੱਗੀਆਂ ਹੋਈਆਂ ਹੈ ਨਾ। ਚਲੋ ਬੈਠਦੇ ਹੁਣ ਇੱਥੇ ਥੋੜ੍ਹਾ ਕੁ ਟਾਈਮ, ਘਰ ਵੀ ਕਿਆ ਕਰਨਾ ਹੁੰਦਾ ਆਪਾਂ ਨੇ ਨਾ। ਤੇ ਬੱਲੇ, ਆਹ ਬਰਸੀਨ 2 ਦਿਨਾਂ 'ਚ ਮੁਕਾ ਤਾ, ਸਾਰਾ ਹੀ ਵੱਢ ਲਿਆ ਪਤੰਦਰਾਂ ਨੇ 2 ਦਿਨ 'ਚ। ਹਾਲੇ 2 ਦਿਨ ਹੋਇਆ ਵਾਢਾ ਲਾਏ ਨੂੰ, ਦਾਤ ਨਾਲ ਵੱਢਿਆ ਵਾ ਲੱਗਦਾ, ਤਾਂ ਹੀ ਇਹਨੇ ਛੇਤੀ ਨਿਬੇੜਤਾ। ਹੈਂ, ਆਹ ਕੱਲ੍ਹ ਨੂੰ ਨਿਬੇੜ ਦੇਣਗੇ ਫਿਰ ਜਿਹੜਾ ਰਹਿ ਗਿਆ। ਹਾਂਜੀ, ਤੇ ਆਪਾਂ ਹੁਣ ਮੋਟਰ ਪਰੇ ਆ ਤੇ ਬੈਠਦੇ ਹਾਂ ਉਰੇ ਥੋੜ੍ਹਾ ਕੁ ਟਾਈਮ ਹੈ ਨਾ। ਤੇ ਇਸੇ ਤਰ੍ਹਾਂ ਕਰਦੇ ਹਾਂ ਆਪਾਂ ਵਲੌਗ the and, ਤੇ ਮਿਲਦੇ ਹਾਂ ਆਪਾਂ ਨੈਕਸਟ ਵਲੌਗ 'ਚ, ਲੈ ਕੇ ਆਵਾਂਗੇ ਤੁਹਾਡੇ ਕੁਛ ਨਿਊ ਜਿਹਾ। ਠੀਕ ਹੈ ਜੀ, ਓਕੇ।